ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪ੍ਰਿੰਸ ਡੇਅਰੀ ਫਾਰਮ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ, ਤੇ ਆਪਾਂ ਪਹੁੰਚੇ ਹਾਂ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ।
ਹਾਂਜੀ, ਵਧੀਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਭਾਜੀ ਮੇਰਾ ਪ੍ਰਿੰਸੀਪਲ ਸਿੰਘ ਜੀ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 95012 96185। ਯਾਦ ਹੀ ਆ ਵੀਰਾਂ ਭਰਾਵਾਂ ਨੂੰ ਜ਼ਿਆਦਾ ਨੰਬਰ।
ਹਾਂਜੀ ਹਾਂਜੀ, ਚਲੋ ਸਾਰੇ ਭਰਾ ਚਲੋ ਜੁੜੇ ਜਿਹੜੇ ਆਪਣੇ ਨਾਲ, ਸਾਰੇ ਪ੍ਰੇਮ ਕਰਦੇ ਆ।
ਹਾਂਜੀ, ਜਾਣਦੇ। ਹਾਂਜੀ ਹਾਂਜੀ ਹਾਂਜੀ।
ਤੇ ਉਧਰੋਂ ਲਿਆਂਦਾ ਹਰਮਾਲ?
ਨਹੀਂ ਵੀਰ ਜੀ, ਮਾਲ ਨਾ ਯਾਰ ਕਿੱਧਰੋਂ ਲਿਆ ਜੇ।
ਅੱਛਾ ਜੀ।
ਮਾਲ ਤੇ ਤੁਹਾਨੂੰ ਪਤਾ ਹੀ ਆ, ਜ਼ਿਆਦਾ ਆਪਣਾ ਉਧਰ ਹੀ ਹੁੰਦਾ ਰਾਜਸਥਾਨ ਤੋਂ।
ਉਧਰੋਂ ਹੀ ਆਉਂਦਾ। ਆਹੋ ਆਹੋ, ਤਾਂ ਹੀ ਮੈਂ ਪੁੱਛਿਆ, ਝੋਟੀਆਂ ਵੀ ਵੇਖਣ ਨੂੰ ਉਧਰ ਦੀਆਂ ਲੱਗਦੀਆਂ।
ਹਾਂ, ਇਹ ਵੀਰ ਜੀ ਆਪਾਂ ਕਹਿਣਾ ਵੀਰ ਫੌਜੀ ਆ, ਉਹਦੇ ਕੋਲ ਲਈਆਂ ਝੋਟੀਆਂ ਦੋਵੇਂ।
ਅੱਛਾ ਜੀ।
ਹਾਂਜੀ ਹਾਂਜੀ। ਉਹ ਨਾ ਬੰਦਾ ਰੱਖਿਆ ਸੀ ਤੇ ਵੀਰ ਜੀ ਸਾਂਭੀਆਂ ਸੁੰਭੀਆਂ ਨਹੀਂ ਵਿਚਾਰੇ ਕੋਲ ਜਾਂਦੀਆਂ, ਤੇ ਬੰਦਾ ਗਿਆ ਵਾ ਛੁੱਟੀ ਕਰ ਗਿਆ, ਬੰਦਾ ਹਟ ਗਿਆ ਵਾ, ਤੇ ਉਹ ਫਿਰ ਤੁਹਾਨੂੰ ਪਤਾ ਉਹ ਆਂਦਾ ਵੀ ਮਗਰੋਂ ਸਾਂਭੀਆਂ ਨਹੀਂ ਜਾਂਦੀਆਂ, ਤੇ ਬੰਦਾ ਅੱਜ ਕੱਲ ਕਿਸੇ ਨਾਲ ਰਹਿ ਕੇ ਖੁਸ਼ ਨਹੀਂ।
ਠੀਕ ਆ। ਅੱਛਾ ਜੀ। ਠੀਕ ਆ। ਹਾਂਜੀ ਹਾਂਜੀ। ਨਹੀਂ ਖੁਸ਼ ਹੈਗਾ ਜੀ, ਕੰਮ ਕਰਕੇ ਖੁਸ਼ ਹੀ ਕਿ ਨਹੀਂ ਦੇ।
ਹਾਂਜੀ ਹਾਂਜੀ। ਹੁਣ ਵੇਖੋ ਆਹ ਜੀ ਕਿੰਨੀਆਂ ਕਿੰਨੀਆਂ ਤਗੜੀਆਂ ਕੱਦ ਕਾਠ ਵਾਲੀਆਂ ਝੋਟੀਆਂ ਇਹਨਾਂ ਨੂੰ।
ਹਾਂਜੀ ਹਾਂਜੀ, ਵੇਖਣ ਨੂੰ ਉਧਰ ਦੀਆਂ ਲੱਗਦੀਆਂ ਨਾ, ਮੈਂ ਲਈਆਂ ਚਲੋ ਵੀਰ ਨੇ ਇੱਧਰ ਹੀ।
ਹਾਂਜੀ ਹਾਂਜੀ, ਵੇਖਣ ਨੂੰ ਉੱਧਰ ਦੀਆਂ ਲੱਗਦੀਆਂ, ਪਰ ਜਿਹੜਾ ਮਾਲ ਆਪਾਂ ਇੱਧਰੋਂ ਲਿਆ ਇੱਧਰ ਦਾ ਹੀ ਆ।
ਬਿਲਕੁਲ ਬਿਲਕੁਲ ਜੀ। ਤੇ ਇੱਧਰੋਂ ਝੋਟੀ ਤੋਂ ਕਰੀਏ ਕਿੱਧਰ?
ਹਾਂਜੀ ਹਾਂਜੀ। ਕਿਉਂਕਿ ਆਪਾਂ ਦੀਵਾਲੀਆਂ ਬਾਅਦ ਜਾਣਾ ਵੀਰ ਜੀ, 25 26 ਤਰੀਕ ਨੂੰ ਆਪਣਾ ਮਾਲ ਆਉਣਾ ਉੱਧਰ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
25 26 ਤਰੀਕ ਨੂੰ ਵੀਰ ਭਰਾ ਜਾਣਦੇ ਆ, ਜ਼ਿਆਦਾ ਐਡਵਾਂਸ ਹੀ ਭੈਣ ਭਰਾ ਪੁੱਛ ਲੈਂਦੇ ਆ ਵੀ ਕਿੰਨੀ ਤਰੀਕ ਨੂੰ ਮਾਲ ਆਉਣਾ। ਤੇ ਹੁਣ ਮੰਨ ਲਓ ਇੱਧਰੋਂ ਲਈਆਂ ਤੇ ਇੱਧਰ ਦੀਆਂ ਕਹਿਣੀਆਂ।
ਠੀਕ ਆ। ਠੀਕ ਹੈ ਠੀਕ ਹੈ।
ਹਾਂਜੀ।
ਨਹੀਂ ਬਿਲਕੁਲ, ਚਲੋ ਸਹੀ ਗੱਲ ਆ।
ਬਾਕੀ ਕੱਟੀਆਂ ਉੱਧਰ ਦੀਆਂ ਆ, ਵੱਡੀਆਂ ਮਈਆਂ ਦੇ ਮਗਰ ਕੱਟੀਆਂ ਤਿਆਰ ਹੋਈਆਂ ਆ।
ਅੱਛਾ ਜੀ।
ਉਹ ਵੀਰ ਹਰਿਆਣਿਓਂ ਝੋਟੀਆਂ ਲੈ ਕੇ ਆਇਆ ਸੀ।
ਠੀਕ ਆ, ਉਹਨਾਂ ਦੇ ਪਿੱਛੇ ਆਏ ਜਵਾਕ।
ਹਾਂਜੀ ਹਾਂਜੀ। ਤੇ ਉਹਨਾਂ ਦੇ ਪਿੱਛੇ ਆਈਆਂ ਕੱਦ ਕਾਠਾਂ ਦੀਆਂ ਕੱਟੀਆਂ ਆ, ਬਾਕੀ ਇਹ ਵੀ ਸਾਂਭੀਆਂ ਨਹੀਂ ਆ, ਤੇ ਰੇਟ ਚੰਗੇ ਕਰ ਦੇਣੇ ਆ।
ਠੀਕ ਹੈ ਠੀਕ ਹੈ। ਅੱਛਾ ਜੀ, ਉੱਡਦੀਆਂ ਵਾਲੇ।
ਹਾਂਜੀ, ਜਿਹੜਾ ਕਿਸੇ ਨੂੰ ਮੰਨ ਲਓ ਵੀ ਪੈਸੇ ਲਾਏ ਬਿਨਾਂ ਦੁਖਣ, ਮੰਨ ਲਓ ਜਿਹਨੇ ਜਿਹਨੇ ਦੀਆਂ ਝੋਟੀਆਂ ਦੇ ਦੇਣੀਆਂ, ਇਹਨਾਂ ਦੀਆਂ ਵਿਸਾਖੀ ਦੇ ਵੇਚ ਲਏ 4-4 ਮਹੀਨੇ ਚੋ ਗਏ।
ਅੱਛਾ ਜੀ। ਠੀਕ ਹੈ ਠੀਕ ਆ।
ਹਾਂਜੀ, ਫੇਰ ਮਜ਼ਾ ਆਉਂਦਾ ਗੱਲ।
ਤੇ ਕਰੀਏ ਸ਼ੁਰੂਆਤ ਜੀ। ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਹਾਂਜੀ ਹਾਂਜੀ। ਆਹ ਵੀਰ ਜੀ ਕੱਟਾ ਜੇ ਮਗਰ, ਅੱਜ 8ਵਾਂ 9ਵਾਂ ਦਿਨ ਜੇ ਸੂਈ ਨੂੰ, ਮੇਲ ਕਾਫ ਆ ਗਿਆ ਜੀ।
ਅੱਛਾ ਜੀ। ਠੀਕ ਆ ਜੀ, ਮੇਲ ਕਾਫ ਆ ਗਿਆ ਜੀ। ਠੀਕ ਆ।
ਪੂਰੀ ਵੱਡੀ ਕੱਟੀ ਤੇ ਥਣ ਵੇਖੋ ਕੱਟੀ ਦਾ।
ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਲਾਗੇ ਤੋਂ ਚੈੱਕ ਕਰਨੇ ਆਪਾਂ।
ਥਣ ਥੁਣ ਬਹੁਤ ਸੋਹਣਾ ਲੱਗਾ ਵੇਖੋ।
ਇਹ ਚੱਡਾ ਤੁਸੀਂ ਚੈੱਕ ਕਰ ਸਕਦਾ ਬਾਈ।
ਵੇਖ ਲਓ, ਐ ਕੱਲਾ ਕੱਲਾ ਥਣ ਗੁੱਟ।
ਕਿੰਨੇ ਵਜੇ ਦੀ ਸਵੇਰੇ ਚਵਾਈ ਕੀਤੀ?
ਚਵਾਈ ਵੀਰ ਜੀ ਆਪਣੀ 6 ਵਜੇ ਦੇ ਲਗਭਗ ਹੋ ਜਾਂਦੀ ਹੈ।
ਠੀਕ ਆ ਠੀਕ ਆ।
ਹਾਂਜੀ ਹਾਂਜੀ, 6 ਤੋਂ 6 ਜਿਹੜਾ ਮਰਜ਼ੀ ਮੇਰਾ ਭਰਾ ਕਰੇ।
ਲਓ ਜੀ 6। ਠੀਕ ਆ। ਇਹ ਸੂਆ ਭਾਜੀ ਪਹਿਲਾ ਕਿ ਦੂਜਾ?
ਪਹਿਲਣਾ ਪਹਿਲਣਾ ਵੀਰ ਜੀ, ਚੌਗੀ ਆ ਮੂੰਹ ਚੌਗੀ ਇਹ ਤੇ ਚੌਗੀ ਉਹ ਆ।
ਠੀਕ ਆ। ਲਓ ਜੀ, ਚਾਰ ਦੰਦ ਤੇ ਪਹਿਲਾ ਸੂਆ ਵਾ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਤੇ ਖੋਲ ਦਿਓ ਬਾਈ ਜੀ ਫਿਰ
ਥਣ ਵੇਖ ਲਓ ਪਹਿਲਣ ਦਾ, ਇੱਧਰੋਂ ਮਾਰਿਓ ਮਾੜਾ ਕੈਮਰਾ, ਥਣ ਵੇਖੋ ਪਹਿਲਣ ਦਾ ਕੱਟੀ ਦਾ ਕਿੱਡਾ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਨੋਕ ਵਾਲਾ ਥਣ ਆ।
ਹਾਂਜੀ।
ਬਾਈ ਕਿੰਨਾ ਇਸ ਟਾਈਮ ਇੱਕੋ ਦੁੱਧ?
ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਕੰਡੇ ਵਾਲਾ ਦੁੱਧ ਹੋਊਗਾ ਨਾ ਹੁਣ 9 ਕਿਲੋ ਹੋਊਗਾ।
ਹਾਂਜੀ।
9 ਦਾ ਕੋਈ ਮੇਰਾ ਭਰਾ 8 ਮੰਨ ਕੇ ਚੱਲੇ।
ਠੀਕ ਹੈ ਠੀਕ। ਅੱਛਾ ਜੀ।
ਹਾਂਜੀ ਹਾਂਜੀ। ਆਹ ਵੇਖ ਲਓ ਉਦਾਂ ਸੰਗਲ ਸੁੰਗਲ ਪਏ ਜਾਂਚ ਆਈਆਂ।
ਲਓ ਜੀ। ਅੱਛਾ ਅੱਛਾ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਾਂ।
ਵੇਖੋ ਛੋਟੇ ਸਿੰਗ ਦੀਆਂ ਝੋਟੀਆਂ ਆ ਵੇਖੋ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਵਾ, ਬਾਕੀ ਲਈਆਂ ਬਾਈ ਨੇ ਇਧਰੋਂ ਆ ਤੇ ਅਜੇ ਚਾਰ ਦੰਦ ਆ ਮੂੰਹੋਂ।
ਹਾਂਜੀ, ਪੂਰੀਆਂ ਪਲੀਆਂ।
ਚਲੋ।
ਚਲੋ ਤੁਸੀਂ ਵੀਡੀਓ ਬਣਾ ਕੇ ਜਾਂਦੇ ਰਹੇ ਉੱਧਰ ਤੇ ਮਾਲ ਦੀ ਆਪਣੀ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨਾ ਕੱਢ ਜੂ ਦੁੱਧ ਬਾਈ?
ਦੁੱਧ ਵੀ ਜੀ 10 ਕਿਲੋ ਕੀ ਕਹਿੰਦਾ ਜੇ, ਖਲ ਖੁੱਲ ਨਹੀਂ ਪਈ।
ਅੱਛਾ ਜੀ।
ਖਲ ਬੋਰੀ ਬੋਰੀ ਖਲ ਦੀਆਂ ਖਾ ਗਈਆਂ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਸਾਂਭਣ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਣਗੀਆਂ ਪਹਿਲਾਂ ਪਹਿਲਾਂ।
ਬਾਕੀ ਕੱਦ ਕਾਠ ਵਾਲੀਆਂ, ਇਹਨਾਂ ਨੂੰ ਪਰਵਾਹ ਨਹੀਂ, ਸ਼ਾਂਤ ਸੁਭਾਅ ਦੀਆਂ ਕੱਟੀਆਂ।
ਬਿਲਕੁਲ ਬਿਲਕੁਲ ਜੀ, ਉਧਰ ਦੇ ਪਸ਼ੂ ਦਾ ਚਲੋ।
ਆ ਇਹਨਾਂ ਨੂੰ ਵਿਖਾਓ, ਮਾੜੀ ਬਿਊਟੀ ਵਿਖਾਓ, ਵੇਖ ਲਓ ਫੇਸ ਦੀ ਬਿਊਟੀ, ਇਹਨਾਂ ਨੂੰ ਪਤਾ ਕੋਈ ਵੀ ਸਾਡੀ ਵੀਡੀਓ ਬਣਦੀ ਆ।
ਲਓ ਜੀ, ਆ ਫੇਸ ਤੁਸੀਂ ਚੈੱਕ ਕਰ ਸਕਦੇ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਠੰਡੀਆਂ ਧੀਰੀਆਂ ਕੱਟੀਆਂ, ਪੂਰੀਆਂ ਕੱਦ ਕਾਠ ਵਾਲੀਆਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੱਡੇ ਦੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ, ਦਿਖਾਉਂਦੇ ਲਾਗੇ ਤੋਂ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਉਹ ਵੀ ਚੈੱਕ ਕਰਾ ਦਿੰਦੇ। ਬਾਕੀ ਕੱਲਾ ਕੱਲਾ ਲੱਗਾ ਪਿਆ ਵਾ।
ਤਾਜੀ ਵੀਰ ਜੀ ਕੱਟੀ ਗਈ ਆ, ਅਜੇ ਭਲਾ ਭੁਲਾ ਚੋਂ ਨਿਕਲਦੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲਈ ਤੇ ਦੁੱਧ ਚੰਗਾ ਕੱਢੀ ਜਾਊਗੀ। ਮੌਕੇ ਤੇ ਜਿਹੜਾ 8 ਲੀਟਰ ਦੀ ਬਾਈ ਵੱਲੋਂ ਗਰੰਟੀ ਆ ਫੁੱਲ। ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ
ਦੋ ਟਾਈਮ ਵੀਰ ਜੀ ਮੇਰੇ ਕੋਲ ਕੰਡੇ ਤੇ ਚਾੜ ਕੇ ਖੜੇ ਜਿਨਾ ਜਿਨਾ।
ਤੇ ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਤੁਸੀਂ ਚੱਡੇ ਦੇ। ਇਹਦਾ ਮੁੱਲ ਬਾਈ ਜੀ ਫਿਰ?
ਬਾਕੀ ਵੀਰ ਭਰਾ ਵੀਰ ਜੀ ਮਾਲ ਆਪਣੇ ਕੋਲ ਖੜਦੇ ਹੀ ਆ, ਪਾਈਆ ਖੰਡ ਦਾ ਆਪਾਂ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ। ਨਹੀਂ, ਉਹ ਤੇ ਚਲੋ ਜਾ ਕੇ ਉੱਪਰੇ ਥਾਂ ਤੇ ਥੋੜਾ ਬਹੁਤਾ ਪੈ ਸਕਦਾ ਫਰਕ।
ਹਾਂਜੀ, ਉਹ ਪਰੇਥਾ ਕਰਦਾ ਆ। ਬਾਕੀ ਮੇਰੇ ਕੋਲ ਦੋ ਟਾਈਮ ਕੋ ਕੰਡਾ ਲੈ ਗਿਆ ਵੇ, ਦੋ ਟਾਈਮ ਮੇਰੇ ਕੋਲ ਚੋ ਕੇ ਖੜੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਪਾਈਆ ਪਾਈਆ ਘੱਟ ਦੱਸੀਦਾ ਅਗਲੇ ਦੇ ਘਰ ਜਗ੍ਹਾ। ਵੇਖੋ ਪਿੱਠ ਪੁੜੇ ਵਾਲੀ ਕੱਟੀ ਆ।
ਬਿਲਕੁਲ ਬਿਲਕੁਲ ਜੀ, ਕੱਦ ਕੁੱਦ ਵੀ ਚਲੋ ਚੰਗਾ ਕਰ ਜਾਣਾ ਨਾ, ਤੇ ਕੱਦ ਇਸ ਟਾਈਮ ਵੀ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ। ਬਾਕੀ ਤਾਜ਼ੀਆਂ ਸੂਈਆਂ ਇਹ ਕਿਹੜੀਆਂ ਵੀ ਵੀਰ ਜੀ ਤੋਕੜਾਂ ਗੱਭਣਾਂ, ਤੁਹਾਨੂੰ ਪਤਾ ਵਿਸਾਖ ਮਹੀਨੇ ਤੋਕੜਾਂ ਗੱਭਣਾਂ 80 80 90 90 ਹਜ਼ਾਰ ਦੀਆਂ ਤੋਕੜਾਂ ਗੱਭਣਾਂ ਵਿਕਦੀਆਂ ਨੇ।
ਹਾਂਜੀ, ਵਿਕ ਜਾਂਦੀਆਂ ਤੇ ਇਸ ਟਾਈਮ।
ਹਾਂਜੀ, ਇਹ ਪੂਰੇ ਕੋਈ ਛੋਟੀ ਸਮਝੇਗਾ ਨਾ ਵੇ, ਕੱਦ ਕਾਠ ਵਾਲੀਆਂ ਜੀ। ਹਾਂਜੀ, ਮੁੱਲ ਇਹਦਾ ਬਿਲਕੁਲ ਜਾਇਜ਼ 75,000 ਦੀ ਦੇ ਦਈਏ, ਤੁਸੀਂ ਦੱਸ ਦਿਓ।
ਹਾਂਜੀ, ਕੀ ਮੁੱਲ ਕਰਨਾ ਬਾਈ ਹੁਣ ਇਹਦਾ? ਅੱਛਾ ਜੀ। ਕਰਦੀਆਂ ਨਾ ਹੀ ਉੱਡਦੀਆਂ ਵਾਲਾ ਕਰੀਏ।
ਉੜਦੀਆਂ ਵਾਲਾ ਬੜੇ ਚਿਰ ਬਾਅਦ ਤੁਹਾਡੇ ਚੈਨਲ ਤੇ ਵੀਡੀਓ ਲੱਗੀ ਆ, ਉੜਦੀਆਂ ਵਾਲਾ ਕਰਦੀ, ਤੁਸੀਂ ਕਰ ਦਿਓ ਵੀਰ ਜੀ।
ਹਾਂਜੀ। ਨਹੀਂ, ਦੱਸ ਦੋ। ਹਾਂ ਨਾ, ਮੈਂ
ਖੁੱਲੀ ਛੋਟ ਡਾ ਦੋ, ਐ ਪਤਾ ਲੱਗ ਜੇ ਵੀ ਮੁੱਲ ਹੋਏ ਆ। ਆਫਰਾਂ ਲਾ ਦੋ ਦੀਵਾਲੀ।
75 ਪਾਇਆ ਜੇ, 70 ਦੀ ਕਰ ਦਈਏ ਫਿਰ।
70 ਦੀ ਨਾ ਕਰੀਏ, ਹਾਂ ਨਾ 66,000 ਦੀ ਦੇ ਦਾਂਗੇ, 66 ਦੀ।
ਹਾਂਜੀ, 66 ਦੀ।
ਪਰ ਕੋ ਦਊ ਨਾ ਭਾਵੇਂ ਸਾਰੀ ਮਾਰਕੀਟ ਫੋਲ ਮਾਰੇ ਕੋਈ।
ਲਓ ਜੀ, ਨਹੀਂ ਨਹੀਂ, ਬਿਲਕੁਲ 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 ਜੀ, ਸਾਰੀ ਸਹੀ ਗੱਲ।
ਹਾਂ, ਆਹ ਵੇਖੋ, ਬਾਕੀ
ਬਿਲਕੁਲ ਜਿਹੜੇ ਪ੍ਰਿੰਸ ਡੇਅਰੀ ਫਾਰਮ ਤੋਂ ਹੀ ਮਾਲ ਮਿਲਣਾ ਵਾ।
ਥਣ ਬੜਾ ਗਿੱਠ ਗਿੱਠ ਤੇ ਲੱਗਾ ਵੇਖੋ ਵੀਰ ਜੀ।
ਬਿਲਕੁਲ ਬਿਲਕੁਲ ਜੀ, ਸੱਜਰ ਸੂਈ ਉਹ ਵੀ 66,000 ਦੀ, ਪਿਓਰ ਹਰਿਆਣੇ ਦੀਆਂ ਹਿਸਾਬ ਨਾਲ ਝੋਟੀਆਂ ਵਾ।
ਬਿਲਕੁਲ ਹਾਂਜੀ, ਕੋਈ ਵੀਰ ਜੀ ਦਿੰਦਾ। ਹਾਂ ਹਾਂਜੀ ਹਾਂਜੀ, ਇਹ ਤੇ ਵੀਰ ਜੀ ਉਹਨੇ ਵਿਚਾਰੇ ਨੇ ਮਜਬੂਰੀ ਨੂੰ ਦੇਤੀਆਂ ਵਿਚਾਰੇ ਨੇ ਆਪਾਂ ਨੂੰ।
ਬਾਕੀ ਕੋਈ ਲਈਆਂ ਬਾਈ ਨੇ ਲੋਕਲੇ। ਅੱਛਾ ਜੀ।
ਹਾਂਜੀ, ਸਾਂਭਣ ਨੂੰ ਦਿੱਤੀਆਂ ਆ, ਕੋਈ ਸੇਵਾ ਵਾਲਾ ਲੈ ਜਾਊਗਾ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ।
ਵੀਰ ਜੀ ਮੇਰੇ ਕੋਲ ਹਿਸਾਬ ਨਾਲ ਬਾਲਟਾ ਬਾਲਟਾ ਵੰਡਦਾ ਖਾ ਗਈਆਂ।
ਅੱਛਾ ਜੀ।
ਹਾਂਜੀ ਹਾਂਜੀ, ਵੇਖ ਲਓ ਬਹਾਨੇ ਦੇ ਨਾੜਾਂ ਨੂੰ।
ਠੀਕ ਹੈ, ਠੀਕ ਹੈ। ਨਾੜਾ ਨੂੜਾ ਵੀ ਕਾਫੀ ਆ ਤੇ ਬਿਲਕੁਲ ਹੀ ਇਹ ਤੋਂ ਪਰੇ ਰੱਬ ਦਾ ਨਾਂ ਹੀ ਆ, ਜਾਇਜ਼ ਮੁੱਲ ਪਾਤਾ ਵਾ।
ਹਾਂਜੀ ਹਾਂਜੀ, ਹੁਣ ਵੀਰ ਜੀ ਇਸ ਤੋਂ ਘੱਟ ਕੋਈ ਕੌਣ ਦੇ ਦੇ, ਮੰਨ ਲਓ ਜਿੰਨੇ ਇੰਨਾ ਚਿਰ ਬੱਚਾ ਸਾਂਭਿਆ ਆ।
ਹਾਂਜੀ ਹਾਂਜੀ ਹਾਂਜੀ।
ਵੀਰ ਜੀ 60 70 ਹਜ਼ਾਰ ਰੁਪਇਆ ਖਰਚਾ ਹੀ ਆ ਜਾਂਦਾ, 70,000 70,000 ਰੁਪਇਆ ਡੰਗਰ ਤਿਆਰ ਕਰਨ ਤੇ।
ਨਹੀਂ, ਆ ਜਾਂਦਾ, ਆ ਜਾਂਦਾ, ਆ ਜਾਂਦਾ, ਸਹੀ ਗੱਲ, ਸਾਂਭਣ ਤੇ ਸਹੀ ਗੱਲ ਹੈ। ਤੇ ਬਾਈ ਦੂਜੇ ਨੰਬਰ ਤੇ ਝੋਟੀ, ਇਹ ਵੀ ਚਾਰ ਦੰਦ ਆ।
ਹਾਂਜੀ ਹਾਂਜੀ, ਇਹ ਚੌਗੀ ਜੇ ਵੀਰ ਜੀ ਮੂੰਹ। ਹਾਂਜੀ ਹਾਂਜੀ, ਇਹਦਾ ਵੀ ਲੇਵਾ ਵਿਖਾਓ, ਪਹਿਲਣ ਚੌਗੀ ਮੂੰਹ ਵੇਖੋ ਵੀਰ ਜੀ, ਹੈ ਠੰਡੀ ਕੱਟੀ।
ਠੀਕ ਹੈ। ਲਓ ਜੀ, ਇਹ ਵੀ ਚਾਰ ਦੰਦ ਜੇ ਤੇ ਇਹ ਵੀ ਤੁਸੀਂ ਚੈੱਕ ਕਰ ਸਕਦੇ ਆ। ਠੀਕ ਹੈ, ਠੀਕ। ਲਓ ਜੀ, ਥਣਾਂ ਦਾ ਸਾਈਜ਼ ਤੇ ਠੰਡੇ ਸੁਭਾਅ ਲਈ ਆ। ਤੇ ਇਹਦੇ ਪਿੱਛੇ ਕੱਟੀ ਕੱਟਾ ਆ ਗਿਆ।
ਕੱਟਾ ਵੀਰ ਜੀ ਨੀਲੀ ਦਾ ਇਹਦੇ ਮਗਰ।
ਲਓ ਜੀ, ਇਹਦੇ ਪਿੱਛੇ ਨੀਲੀ ਰਾਵੀ ਦਾ ਆ ਗਿਆ ਜੀ ਕੱਟਾ।
ਹਾਂ, ਨੀਲੀ ਦਾ ਕੱਟਾ ਜੀ। ਹਾਂਜੀ ਹਾਂਜੀ, ਇਹਦੇ ਕੋਲ ਦੁੱਧ ਵਿੱਚ 10 ਕਿਲੋ 9 ਕਿਲੋ ਕਰਕੇ ਦਾਂਗੇ।
ਠੀਕ ਹੈ, ਠੀਕ ਹੈ। ਇੱਕੋ ਬਾਈ ਦੁੱਧ ਕਿੰਨਾ ਇਸ ਟਾਈਮ? ਅੱਛਾ ਜੀ।
ਹਾਂਜੀ ਹਾਂਜੀ, 9 ਕਿਲੋ ਮੇਰੇ ਕੋਲ ਕੰਡੇ ਤੇ ਦੋ ਟਾਈਮ ਚਾੜ ਕੇ ਖੜੇ।
ਲਓ ਜੀ। ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਕੱਦ ਇਹਦਾ ਵੀ ਉਹਦੇ ਨਾਲੋਂ ਜ਼ਿਆਦਾ ਹੀ ਆ ਬਾਕੀ ਵੀਡੀਓ ਦੇ ਨਾਲੋਂ ਇੱਥੇ ਆ ਕੇ ਡਬਲ ਦਿਖਣਗੀਆਂ।
ਜੀ ਬੋਤੇ ਜਿੱਡੀ ਕੱਟੀ ਆ, ਵੇਖ ਲਓ ਕਿੱਡੀ ਤਗੜੀ ਕੱਟੀ ਆ।
ਹਾਂਜੀ ਹਾਂਜੀ ਹਾਂਜੀ।
ਕੱਦ ਪੂਰਾ ਫੁੱਲ ਹੋਊਗਾ, ਕੋਈ ਛੋਟੀ ਸਮਝ ਕੇ ਨਾ ਮੇਰਾ ਭਰਾ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ, ਐਨ ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ।
ਫੇਸ ਵੇਖੋ।
ਬਾਈ, ਇਹ ਕਿੰਨਾ ਭਰ ਜੂ ਦੁੱਧ?
ਦੁੱਧ ਵੀਰ ਜੀ ਇਹ 12 ਕਿਲੋ ਰਮਾਨ ਨਾਲ ਕੱਢੀ, ਉਹ ਸੇਵਾ ਨਹੀਂ ਜਿੱਡੀ ਕੱਟੀ ਆ ਨਾ।
ਹਾਂਜੀ।
ਰੋਜ਼ ਦਾ ਇਹਨੂੰ ਜ਼ਿਆਦਾ ਨਹੀਂ, ਮੈਂ ਤਾਂ 2.5-3 ਕਿਲੋ ਖਲ ਪਵੇ ਨਾ।
ਅੱਛਾ ਜੀ।
ਇਹੋ ਕੱਟੀ ਵੇਖੋ ਕਿੱਧਰ ਨੂੰ ਨੇਰ ਬੰਦੀ ਦੁੱਧ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹੋਊਗਾ ਇਹਦੇ ਕੋਲ 10 ਲੀਟਰ, ਬਾਕੀ 9 ਦੀ ਬਾਈ ਦੇ ਵੱਲੋਂ ਇਹਦੀ ਵੀ ਗਰੰਟੀ ਆ। ਇਹ ਬਾਈ ਕਿੰਨਾ ਕੁ ਭਰ ਜੂਗੀ?
ਇਹ ਵੀਰ ਜੀ ਦੁੱਧ ਰਮਾਨ ਦੇ ਨਾਲ ਭਰੀ ਜਾਊਗੀ, ਕੋਈ 10-12 ਕਿਲੋ ਤੋਂ ਘੱਟ ਕੀ ਚਵਾਊਗੀ।
ਅੱਛਾ ਜੀ।
ਹਾਂਜੀ, ਕੋ ਖੜੇ ਸੇਵਾ ਵਾਲਾ।
ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ, ਪੂਛ ਤੱਕ ਹੀ ਜਿਹੜੇ ਵਾਲ ਇਹਦੇ ਕਾਲੇ ਆ।
ਇਹਨੂੰ ਪਰਵਾਹ ਨਹੀਂ ਵੀਰ ਜੀ।
ਤੇ ਆਹ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਇੱਧਰ ਵੇਖੋ, ਭਾਵੇਂ ਇੱਥੇ ਬਹਿ ਜਾਓ, ਭਾਵੇਂ ਇੱਥੇ ਬਹਿ ਜਾਓ, ਪਰਵਾਹ ਨਹੀਂ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਆ ਸ਼ਾਂਤ ਸੁਭਾਅ ਬਿਲਕੁਲ ਹੀ, ਬਿਲਕੁਲ ਸਹੀ ਗੱਲ ਆ ਜੀ ਬਾਹਰ।
ਇਹ ਵੀਰ ਜੀ ਬਰੀਡ ਦਾ ਮੁੱਲ ਆ, ਗਲੀ 'ਚ ਬਹਿ ਗਏ ਆਪਾਂ ਵੇ। ਐਂ ਚ ਮੱਝਾਂ ਬਹਿਣ ਦਿੰਦੀਆਂ ਤੁਸੀਂ ਵੀ?
ਨਹੀਂ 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 ਨਹੀਂ, ਬਿਲਕੁਲ ਸਹੀ ਗੱਲ ਆ।
ਚਲੋ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਨਹੀਂ ਬਹਿ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਬਿਲਕੁਲ ਠੰਡੇ ਸੁਭਾਅ ਵਾਲੀ ਆ ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਭਰਾ ਖੜੇ ਤੇ ਦੁੱਧ ਚੰਗੇ ਕੱਢੀ ਜਾਣਾ ਇਹਨੇ ਵੀ 9।
ਸੇਵਾ ਠੰਡੀ। ਕੱਦ ਕਾਠ ਵਾਲੀਆਂ ਝੋਟੀਆਂ ਵੀਰ ਜੀ, 1.5-1.5 ਲੱਖ ਦੀਆਂ ਕੱਟੀਆਂ ਬੰਨੀਆਂ ਦੋਏ ਸੂਈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਜੇ ਸੂਬੇ ਤੇ ਜਾ ਕੇ ਮਾਂ ਪਸ਼ੂ ਟਿਕਦਾ ਜੀ ਦੁੱਧ ਤੇ। ਲਓ ਜੀ, ਚਾਰ ਚਾਰ ਦੰਦ ਝੋਟੀਆਂ ਤੁਹਾਨੂੰ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਆ ਬਾਈ ਦੇ, ਚੈੱਕ ਕਰ ਸਕਦੇ ਤੁਸੀਂ ਚੱਡਾ ਚੱਡਾ ਫੇਰ ਇਹਦਾ ਲਾਗੇ ਤੇ ਕਰਾਂ ਤੇ ਐਨ ਜੈਡ ਬਲੈਕ ਆ, ਪੂਛ ਤੱਕ ਤੁਸੀਂ ਚੈੱਕ ਕਰ ਸਕਦੇ ਜੀ, ਵਾਲ ਜਿਹੜੇ ਕਾਲੇ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ।
ਵੇਖੋ ਵੀਰ ਜੀ, ਲੇਵਾ ਵਿਖਾਓ ਹੁਣ, ਹੁਣ ਵਿਖਾਓ ਲਾਗੇ।
ਠੀਕ ਹੈ ਜੀ।
ਲੇਵੇ ਦੀ ਜ਼ਰੂਰ ਥੋੜੀ ਜਿਹੀ ਵੀਰ ਜੀ ਨਿੱਗਰ ਆ, ਪਰ ਐ ਕੰਪੈਕਟ ਲੇਵੇ ਦੀ, ਦੁੱਧ ਚੰਗਾ ਆ ਝੋਟੀ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ?
ਇਹਦਾ ਮੁੱਲ ਜਾਇਜ਼ ਹੀ ਕਰਦੀ ਹੈ ਵੀਰ ਜੀ।
ਅੱਛਾ ਜੀ, ਕੋਈ ਗੱਲ ਨਹੀਂ, ਜ਼ਰੂਰ।
ਮਾੜੀਆਂ ਧਾਰਾਂ ਮਰਾ ਦਈਏ ਵੀਰ ਜੀ ਦੀਆਂ। 2 ਮਿੰਟ ਬੰਦ ਕਰੋ।
ਲਓ ਜੀ, ਇਹਦੀ ਆਪਾਂ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਤੇ ਪਸਮਾ ਚਵਾ ਦਾ ਦਿਖਾਉਂਦੇ ਆ।
ਵੀਰ ਜੀ ਇਹਨੂੰ ਮਾੜਾ ਜਿਹਾ ਭਾੜਾ ਪਾਉਣਾ ਪੈਂਦਾ ਜੇ ਕੋਲਾ ਕਰ।
ਅੱਛਾ ਜੀ।
ਇਹ ਵੀਰ ਜੀ ਆਪਾਂ ਗੱਲ ਸਿੱਧੀ ਕਰਕੇ ਦੇਣੀ, ਇਹ ਪਹਿਲਾਂ ਕਰ ਵੀਰ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਨਾ ਉਹ ਭਰਾ ਆਪਣਾ, ਚਲੋ ਉਹਨੇ ਆਪਾਂ ਨੂੰ ਦੇਤੀਆਂ ਝੋਟੀਆਂ, ਬਾਕੀ ਇਹ ਲੋ ਕੱਦ ਕਾਠ ਕਿੱਡਾ ਆ।
ਅੱਛਾ ਜੀ।
ਇਹ ਵੀਰ ਜੀ ਪਹਿਲਾਂ ਕਰਦੀ ਸੀ ਮਾੜੀ ਜਿਹੀ ਔਲ, ਪਹਿਲਾਂ ਡੰਗਰ ਕਰਦਾ ਹੀ ਆ ਤੁਹਾਨੂੰ ਪਤਾ।
ਨਹੀਂ ਨਹੀਂ, ਕੱਦ ਕਾਠ ਉਹਦੇ ਨਾਲੋਂ ਵੀ। ਹਾਂਜੀ ਹਾਂਜੀ।
ਉਹਨੇ ਪਹਾੜੇ ਤੇ ਗਜਾਤੀ ਆ।
ਠੀਕ ਆ। ਨਹੀਂ, ਪਹਾੜੇ ਤੇ ਚਲੋ ਵਧੀਆ ਵਾ ਇਹੋ ਤਰ੍ਹਾਂ ਵੀ।
ਬੱਚਾ ਛੱਡਦਾ ਜੇ। ਹਾਂਜੀ ਹਾਂਜੀ, ਬੱਚਾ ਛੱਡਦਾ ਜੇ ਬਾਅਦ ਚੋਂ। ਜਿਹੜੇ ਮੇਰੇ ਭਰਾ ਨੂੰ ਚੰਗੀ ਲੱਗਦੀ ਉਹ ਲੈ ਲੇ।
ਠੀਕ ਆ। ਅੱਛਾ ਜੀ।
ਆ ਵੇ ਲੋ, ਠੰਡੀ ਬੜੀ ਆ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਾਕੀ ਉਸ ਤਰ੍ਹਾਂ ਪਹਾੜਾ ਪਾਓ ਤੇ ਥੱਲੇ ਬਹਿ ਜਾਓ।
ਆ ਮਾੜਾ ਜਿਹਾ ਅੱਗੋਂ ਮਾਰਿਓ ਕੈਮਰਾ, ਵੇਲੋ ਪਸਮਾਚ ਨਹੀਂ ਹੈਗੀ ਅਜੇ। ਇੱਧਰੋਂ ਮਾਰਿਓ, ਇੱਧਰੋਂ ਮੇਰੇ ਵੱਲ। ਆ ਵੇ ਲੋ, ਜੇ ਪਸਮਾਚ ਨਹੀਂ ਨਾ, ਹੁਣੇ 5 ਮਿੰਟਾਂ 'ਚ ਆਇਆ ਵੱਟ ਵੁੱਟ ਵੇਖਿਓ ਕੱਢਦੀ ਕਹਿੰਦੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹੁਣੇ ਪਸਮ ਪੈਣਾ ਨੀ ਐਂ ਜੀ, ਭਾਵੇਂ ਕੋ ਭੈਣ ਚੋਵੇ ਵੀਰ ਚੋਵੇ, ਹੁਣ ਨਹੀਂ ਪਰਵਾਹ, ਹੁਣ ਢੇਲਦੀ ਨਹੀਂ, ਲੱਤ ਲੱਤ ਨਹੀਂ ਪੁੱਟਦੀ।
ਅੱਛਾ ਜੀ।
ਹਾਂਜੀ, ਜਿਹੜੀ ਗੱਲ ਵੀ ਜੀ ਸੱਚਾਈ ਦੱਸ ਕੇ ਦੇਣੀ, ਐਵੇਂ ਕੋਈ ਗਾਲਾਂ ਕੱਢਦਾ ਰਵੇ ਗਰੀਬ ਖੱਟ ਕੇ।
ਠੀਕ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੱਚਾਈ ਦਾ ਮੁੱਲ ਆ ਜੀ।
ਹਾਂ
ਇੱਕ ਸੱਚ ਪਿੱਛੇ 100 ਝੂਠ ਬੋਲਣਾ ਪੈਂਦਾ ਬਾਅਦ ਚ।
ਹਾਂਜੀ ਹਾਂਜੀ ਹਾਂਜੀ,
ਉਹਦੇ ਨਾਲੋਂ ਵੱਧ ਆ ਕੇ ਪਹਿਲਾਂ ਹੀ ਇੱਕ ਸੱਚ ਪਹਿਲਾਂ ਹੀ ਦੱਸ ਦਿਓ, ਬਾਅਦ ਚ ਲੋੜ ਹੀ ਨਹੀਂ ਆ।
ਉਹਨਾਂ ਜੋ ਹੈਗਾ ਪਹਿਲਾਂ ਦੱਸੋ। ਹਾਂਜੀ ਹਾਂਜੀ, ਐਵੇਂ ਬਸ ਸਿਰ ਖਪਾਈ ਗਾਲ ਨਾ ਕਰਦੇ ਰਹੋ।
ਹਾਂਜੀ।
ਜੋ ਹੈਗਾ ਜਿਹਨੂੰ ਵੀ ਜੀ ਚੰਗੀ ਲੱਗੀ ਉਹਨੇ ਲੈ ਜਾਣੀ।
ਠੀਕ ਹੈ, ਠੀਕ ਹੈ।
ਇੱਥੇ ਤੁਹਾਨੂੰ ਪਤਾ ਵੀ ਕਿ ਤੁਸੀਂ ਵੀ ਸਿਆਣੇ ਜੇ, ਇਹ ਚੋਂ ਕਿਹੜਾ ਵੀ ਬੜੇ ਮੈਂ ਮਹੀਂ ਤੇ ਮਹੀਂ ਰੱਖ ਕੇ ਵੇਚਦੇ ਲੱਗਾ।
ਨਹੀਂ, ਬਿਲਕੁਲ ਬਿਲਕੁਲ ਜੀ, ਚਲੋ ਕਮਾਈ ਤਾਂ ਉਹੀ ਹੁੰਦੀ ਆ ਵੀ 1000 2000।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਪਸਮਾ ਚੈੱਕ ਕਰਾਉਂਦੇ ਆਂ, ਕਿੱਲੇ ਗੜਵਾ ਪਸਮਾ ਵਾ।
ਆਹ ਵੇਖੋ ਜੀ। ਕਈ ਤੇ ਵੀਰ ਭਰਾ ਪਹਾੜੇ ਵਾਲੀ ਮੰਗਦੇ ਆ ਵੀ ਚਲੋ ਪਹਾੜੇ ਦੇ ਡੰਗਰ ਪਸ਼ੂ ਬੱਚਾ ਵੀ ਥਾਂ ਥਾਂ ਹੋ ਜੇ ਨਾ, ਤੇ ਤਾਂ ਵੀ ਵੀਰ ਭਰਾ ਦਿੰਦੇ, ਚੱਲ ਪਹਾੜੇ ਦੇ ਡੰਗਰ ਲੱਗਾ ਹੋਇਆ।
ਹਾਂਜੀ ਹਾਂਜੀ। ਨਹੀਂ, ਇਹਦਾ ਵਾਧਾ ਵੀ ਆ ਤੇ ਇੱਕ।
ਆਹ ਵੇਖੋ ਵੀਰ ਜੀ, ਧਾਰਾਂ ਵਿਖਾਓ ਮੜੀਆਂ ਲੱਗ। ਆਹ ਵੇਖ ਲਓ, ਥਣ ਐ ਕੱਢਿਆ ਇਹ ਝੋਟੀ ਦਾ। ਤੇ ਚਵਾ ਵੇਖਿਓ, ਆਹ ਵੇਖੋ।
ਠੀਕ ਹੈ ਜੀ। ਲਓ ਜੀ, ਐਨ ਮੋਟਰ ਹੀ ਛੁੱਟ ਪਈ ਇਸ ਹਿਸਾਬ ਨਾਲ ਦੋ ਦੀ। ਅਗਲੇ ਥਣਾਂ ਦੀ ਚਵਾਈ।
ਕੋਈ ਵੀਰ ਜੀ ਆਪਾਂ ਭੂਰ ਛੱਟੇ ਵਾਲਾ ਡੰਗਰ ਲੈਂਦੇ ਨਹੀਂ ਵੀਰ ਜੀ।
ਅੱਛਾ ਜੀ।
ਆਹ ਵੇਖੋ ਵੀਰ ਜੀ ਚਵਾ।
ਠੀਕ ਹੈ, ਠੀਕ ਹੈ। ਲਓ ਜੀ, ਚਵਾ।
ਆਹ ਮਗਰਲੇ ਥਣਾਂ ਦਾ ਵਿਖਾਓ ਮਾੜਾ।
ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ। ਐਨ ਪੋਲੀਆਂ ਧਾਰਾਂ ਵਾ, ਬਿਲਕੁਲ ਹੀ ਰੂੰ ਵਰਗੀ ਚਵਾਈ ਆ।
ਵੇਖੋ ਵੀਰ ਜੀ, ਪਰਵਾਹ ਥੋੜਾ ਕੋਈ।
ਹਾਂਜੀ ਹਾਂਜੀ। ਕੋਈ ਚੱਕਰ ਨਹੀਂ। ਤੇ ਆਹ ਪਹਾੜਾ ਪਾਓ ਮਾੜਾ ਜਿਹਾ ਇਹਦੇ ਥੱਲੇ।
ਜੰਜ ਮਰਜੀ। ਆਹ ਥਣ ਵੇਖੋ ਕਿੱਡੇ ਕਿੱਡੇ ਲੰਮੇ ਕੱਢੇ ਆ। ਆਹ ਵਿਖਾਓ ਹੁਣ ਲੱਗ ਵੇਖ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ ਤੇ ਥਣ ਵੀ ਐਨ ਕੱਲਾ ਕੱਲਾ।
ਹਾਂ ਹਾਂ ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਫੈਟ ਵੀ ਵੀਰ ਜੀ ਦੀ 8 ਦੇ ਲਗਭਗ ਆਉਂਦੀ ਜੇ ਕੱਟੀ ਦੀ।
ਅੱਛਾ ਜੀ।
ਹਾਂਜੀ, ਆਹ ਵੇਖੋ ਵੀਰ ਜੀ, ਹੁਣ ਥਣ ਵੇਖੋ ਪਸਮ ਕੇ ਕੱਢਿਆ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ ਤੁਸੀਂ, ਚੱਡਾ ਜਿਹੜਾ ਐਨ ਕੰਪੈਕਟ ਜਿਹਾ ਹਵਾਨਾ ਬਾਕੀ।
ਆਹ ਵੇਖੋ ਵੀਰ ਜੀ। ਬਾਕੀ ਵੀਰ ਜੀ ਮੈਂ 9 ਕਿਲੋ ਦੁੱਧ ਆਖਿਆ, 8 ਕਿਲੋ ਮੇਰੇ ਘਰੋਂ ਕੋਈ ਚੋ ਕੇ ਖੜੇ ਦੋ ਟਾਈਮ।
ਅੱਛਾ ਜੀ।
ਆਪਾਂ ਇੱਕ ਵਾਰ ਵੀ ਨਹੀਂ ਕਿਸੇ ਨੂੰ ਆਂਦੇ।
ਠੀਕ ਆ।
ਸਾਡੇ ਘਰੋਂ ਆਪਾਂ ਵੇਖ ਲਓ 1.5-1.5 ਲੱਖ ਦੀ ਮਹੀਂ ਆਪਾਂ ਵੇਚ ਛੱਡੀ ਰੱਬ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਇਹੋ ਅਗਲੇ ਨੂੰ ਆਖੀਦਾ ਦੋ ਟਾਈਮ ਵੀਰ ਜੀ ਚੋ ਕੇ ਖੜੋ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਜਿੰਨੇ ਰਕਮ ਖਰਚੇ।
ਤੁਹਾਨੂੰ ਪਤਾ ਹਰਿਆਣੇ ਤੱਕ ਆਪਣਾ ਤੇ ਮੇਰਠ ਤੱਕ, ਯੂਪੀ ਤੱਕ ਮਾਲ ਘੱਲ ਛੱਡਿਆ।
ਅੱਛਾ ਜੀ।
ਤੇ ਕਿਉਂ ਵੀ ਤੁਸੀਂ ਵੀ ਸਿਆਣੇ ਜੇ, ਗਾਹਕ ਪੈਸਾ ਬੜਾ ਔਖਾ ਬਣਦਾ ਜੇ, ਐਵੇਂ ਕਿਸੇ ਨੂੰ ਗਰੀਬ ਨੂੰ ਦੇ ਦਈਏ ਡੰਗਰ।
ਨਹੀਂ ਨਹੀਂ, ਸਹੀ ਗੱਲ ਹੈ ਜੀ।
ਆਹ ਵੇਖੋ ਜੀ, ਥਣ ਗੁੱਟ ਗੁੱਟ ਤੇ ਲੱਗੀ ਜੇ, ਨੋਕ ਵਾਲਾ ਥਣ ਜੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ।
ਮੰਨ ਲਓ ਤੁਸੀਂ ਵੀ ਸਿਆਣੇ ਜੇ, ਆਹ ਕੱਟੀ ਮੰਨ ਲਓ ਮਗਰ ਕੱਟਾ, ਆ ਵੇਖੋ ਕੱਟਾ ਮਗਰ ਆ।
ਹਾਂਜੀ।
ਆਹ ਵੇਖੋ ਨੀਲੀ ਦਾ ਕੱਟਾ ਜੇ ਮਗਰ। ਹਾਂਜੀ, ਮੰਨ ਕੇ ਚਲੋ ਐਰਕੀ ਦਾ ਸੂਆ ਪੀ ਗਏ ਨਾ, ਗਾਂਹ ਮੁਨਾਫੇ ਵਾਲੀ ਚੀਜ਼ ਹੈ, ਘਾਟੇ ਵੱਲ ਸੌਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਹਾਂਜੀ। ਨਹੀਂ ਨਹੀਂ, ਇਹ 'ਚ ਘਾਟਾ ਕੋਈ ਨਹੀਂ ਤੇ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਵਾਲੀ ਇਹ ਕਿਹੜੀ ਵੀ ਨਿੱਕੀ ਜੀ ਆ।
ਇਹਦਾ ਮੁੱਲ ਭਾਜੀ ਫਿਰ?
75,000 ਦੀ ਇਹ ਵੀ।
ਇਹ ਵੀ 75 ਦੀ?
ਹਾਂਜੀ, ਹਾਂ ਨਹੀਂ, ਹਾਂ ਨਹੀਂ, ਜਿਹੜੀ ਦੇਣੀ ਆ 65,000 ਦੀ ਪੂਰੇ ਦੀ ਦੇ ਦਾਂਗੇ।
ਇਹ ਵੀ ਹਾਂ ਨਾ? ਹਾਂਜੀ। ਠੀਕ ਆ, ਠੀਕ ਆ। ਲਓ ਜੀ, ਇਹ
ਬਾਕੀ ਕਾਲੀ ਸ਼ਾਹ, ਚਾਰ ਦੰਦ ਮੂੰਹ ਆ, ਕਾਲੀ ਸ਼ਾਹ।
ਬਿਲਕੁਲ ਬਿਲਕੁਲ। ਲਓ ਜੀ।
ਬਾਕੀ ਹੁਣੇ ਆਪਾਂ ਕਹਿੰਦੇ ਜੇ ਬੱਚਾ ਵੀਰ ਜੀ ਹੱਥ ਨਾ ਪਸੰਦੀ ਜੇ ਥਾਪੀ ਮਾਰਿਆ, ਜਿੰਜ ਮਰਜੀ ਬਹਿ ਜਾਓ, ਆ ਪਰਵਾਹ ਨਹੀਂ ਕੋਈ, ਕਿਉਂ ਵੀ ਠੰਡੀ ਧੀਰੀ ਆ, ਬੱਚਾ ਬਾਹਰ ਛੱਡਦੇ ਜੇ ਬੱਚੇ ਨਾਲ ਪਸੰਦੀ ਨਹੀਂ ਜੇ, ਆਪਾਂ ਸਿੱਧੀ ਗੱਲ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਵੀਰ ਜੀ ਆਪਾਂ ਹੁਣ ਦੋਹਰੇ ਵੀ ਆਖ ਦਿੰਦੇ ਆ ਵੀ ਇਹ ਕਰਦੀ ਪਹਿਲਾਂ ਔਲ, ਹੁਣ ਨਹੀਂ ਇਹ ਕਰਦੀ, ਇਹ ਵੀਰਾਂ ਨੇ ਪਹਾੜੇ ਤੇ ਲਾਤੀ ਤੇ ਉਹ ਸ਼ੁਰੂ ਤੋਂ ਗਿੱਜ ਗਈ ਉਂਝ ਹੀ, ਜੰਜ ਕਿਸੇ ਵੀਰ ਨੇ ਗਜਾਤੀ।
ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਜੋ ਕੁਝ ਹੈਗਾ ਪਾਣੀ ਦਾ ਪਾਣੀ ਦੇ, ਦੁੱਧ ਦਾ ਦੁੱਧ ਆਪਾਂ ਕੱਢ ਕੇ ਸਾਹਮਣੇ ਰੱਖਤਾ।
ਬਾਕੀ ਬੋਤੇ ਜਿਹੜੀ ਝੋਟੀ ਵੱਲੋਂ ਕਿੱਡੀ ਉੱਚੀ, ਕਾਲੀ ਬੰਬ ਝੋਟੀ ਆ।
ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ।
ਬਾਕੀ ਵੀਰ ਜੀ ਪਹਾੜਾਂ ਲੈਂਦੀ ਕਿੰਨੇ ਦੇਣੀ ਸੀ ਵੀਰ ਜੀ ਇੰਨੇ ਦੀ? 9-10 ਕਿਲੋ ਝੋਟੀ ਕੋ ਦੁੱਧ।
ਕਿਸੇ ਨੇ ਨਹੀਂ ਦੇਣੀ, ਸਹੀ ਗੱਲ ਆ ਜੀ। ਇਹ ਜਿਹੜਾ ਮਾਲ ਪ੍ਰਿੰਸ ਡੇਅਰੀ ਫਾਰਮ ਤੋਂ ਮਿਲਣਾ ਵਾ, ਬਿਲਕੁਲ ਜਾਇਜ਼ ਰੇਟ ਪਾਤਾ ਬਾਈ ਨੇ, ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ, ਲੋਕ ਲਾਗੇ ਲੱਗਣ ਦਿੰਦੇ। ਹਾਂਜੀ ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਠੀਕ ਹੈ ਜੀ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਬਾਕੀ ਚਾਰੂ ਚੂਰੂ ਬੜੀਆਂ।